ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਖਾਲਸਾ ਦੇ ਬ੍ਰਦਰ ਦੀ ਗ੍ਰਿਫਤਾਰੀ ਹੋਈ ਸੀ ਪੰਦਰਾਂ ਜੁਲਾਈ ਨੂੰ ਆਪਣੇ ਸਾਥੀਆਂ ਦੇ ਨਾਲ, ਜਦੋਂ ਉਹ ਫਿਲੌਰ ਵੱਲੋਂ ਆ ਰਹੇ ਸੀ। ਉਹਨਾਂ ਦੇ ਕੋਲੋਂ ਪੁਲਿਸ ਨੇ ਛਾਪੇਮਾਰੀ ਕਰਕੇ ਆਈਸ ਨਾਮ ਦੀ ਡਰੱਗ ਫੜੀ ਸੀ, ਜਿਹੜੀ ਚਾਰ ਤੋਂ ਪੰਜ ਗ੍ਰਾਮ ਸੀ। ਇਸ ਨੂੰ ਲੈ ਕੇ ਬਾਅਦ ਵਿੱਚ ਹਰਪ੍ਰੀਤ ਹੈਪੀ ਅਤੇ ਉਸ ਦੇ ਸਾਥੀ ਜਿਹੜੇ ਲਵਪ੍ਰੀਤ ਸਿੰਘ ਸੀ, ਉਹਦਾ ਟੈਸਟ ਵੀ ਹੋਇਆ। ਯੂਰਿਨ ਟੈਸਟ ਤੋਂ ਬਾਅਦ ਹਰਪ੍ਰੀਤ ਹੈਪੀ ਜਿਹੜਾ ਹੈ ਉਹ ਪੋਜ਼ਿਟਿਵ ਪਾਇਆ ਗਿਆ। ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਦੀ, ਉਹਨਾਂ ਦੇ ਹਜ਼ਾਰਾਂ ਲੋਕਾਂ ਨੂੰ ਅੰਮ੍ਰਿਤਪਾਨ ਕਰਵਾਇਆ ਹੈ, ਹਜ਼ਾਰਾਂ ਲੋਕਾਂ ਦੇ ਨਸ਼ੇ ਛੁਡਵਾਏ ਨੇ ਜਦੋਂ ਉਹ ਪੰਜਾਬ ਦੇ ਵਿੱਚ ਸੀ। ਇਸ ਦਿਨਾਂ ਇਹਨਾਂ ਦਿਨਾਂ ਦੇ ਵਿੱਚ ਉਹ ਐਨਐਸਏ ਦੇ ਤਹਿਤ ਜਿਹੜੇ ਨੇ ਡਿਬਰੂਗੜ੍ਹ ਦੀ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਐਮਪੀ ਵੀ ਬਣ ਚੁੱਕੇ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਲੇਕਿਨ ਕੱਲ ਰਿਹਾ ਕਰ ਦਿੱਤਾ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਹਰਪ੍ਰੀਤ ਹੈਪੀ ਅਤੇ ਉਸ ਦੇ ਸਾਥੀ ਨੂੰ। ਲੇਕਿਨ ਰਿਹਾ ਕਦੋਂ ਕੀਤਾ? ਜਦੋਂ ਰਾਤ ਦੇਰ ਸੀ, ਯਾਨੀ ਕਿ ਦੇਰ ਰਾਤ ਨੂੰ ਉਸ ਦੀ ਰਿਹਾਈ ਅਤੇ ਰਿਹਾਈ ਦੀ ਭਿਣਕ ਪੁਲਿਸ ਵਾਲਿਆਂ ਨੇ ਪੱਤਰਕਾਰਾਂ ਨੂੰ ਵੀ ਨਹੀਂ ਲੱਗਣ ਦਿੱਤੀ। ਇਸ ਗੱਲ ਦਾ ਖੁਲਾਸਾ ਕੀਤਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਜਿਹੜੇ ਵਕੀਲ ਅਮਾਨ ਸਿੰਘ ਨੇ। ਉਹਨੇ ਕਿਹਾ ਕਿ ਪੰਜਾਬ ਸਰਕਾਰ ਦੀ ਜਿਹੜੀ ਪੁਲਿਸ ਹੈ, ਪੰਜਾਬ ਸਰਕਾਰ ਦੀ ਜਿਹੜੀ ਪੁਲਿਸ ਹੈ ਜਾਂ ਅਫਸਰਸ਼ਾਹੀ ਹੈ, ਉਹ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ ਭਗਵੰਤ ਮਾਨ ਦੀ। ਜਿਹੜੇ ਪਾਸੇ ਭਗਵੰਤ ਮਾਨ ਕਹਿੰਦੇ ਨੇ, ਉਸ ਪਾਸੇ ਜਿਹੜੇ ਚਲੇ ਜਾਂਦੇ ਨੇ, ਉਸ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਜੇ ਗੱਲ ਕਰੀਏ ਖਾਲਸਾ ਸਾਹਿਬ ਦੀ, ਭਾਈ ਸਾਹਿਬ ਨੇ ਹਜ਼ਾਰਾਂ ਲੋਕਾਂ ਦਾ ਨਸ਼ਾ ਛੁਡਵਾਇਆ ਹੈ ਅਤੇ ਉਹਨਾਂ ਨੂੰ ਅੰਮ੍ਰਿਤ ਪਾਨ ਕਰਵਾਇਆ ਹੈ, ਲੇਕਿਨ ਇਹ ਕਿਵੇਂ ਹੋ ਸਕਦਾ ਹੈ ਕਿ ਉਸ ਦੇ ਭਰਾ ਜਿਹੜੇ ਨੇ ਉਹ ਡਰੱਗ ਤਸਕਰੀ ਕਰਦੇ ਹੋਣ ਜਾਂ ਡਰੱਗਸ ਲੈਂਦੇ ਹੋਣ? ਹਾਲਾਂਕਿ ਪੁਲਿਸ ਦਾ ਇਹ ਬੜਾ ਵੱਡਾ ਇਲਜ਼ਾਮ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਭਾਈ ਹਰਪ੍ਰੀਤ ਹੈਪੀ ਜਿਹੜੇ ਨੇ ਉਹ ਭਾਰੀ ਮਾਤਰਾ ਦੇ ਵਿੱਚ ਡਰੱਗਸ ਲੈਂਦੇ ਨੇ। ਆਈਸ ਨਾਮ ਦੀ ਕੋਈ ਡਰੱਗ ਦੱਸੀ ਜਾਂਦੀ ਹੈ, ਜਿਹੜੀ ਬਰਾਮਦ ਵੀ ਹੋਈ ਸੀ ਉਹਨਾਂ ਦੀ ਗੱਡੀ ਦੇ ਵਿੱਚੋਂ। ਮੁਕੱਦਮਾ ਚੱਲਿਆ, ਕੇਸ ਪੈਂਡਿੰਗ ਪੈਂਦਾ ਰਿਹਾ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲ ਗਈ ਸੀ। ਇਸ ਲਈ ਕੱਲ ਉਹ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਏ, ਉਹਨਾਂ ਨੂੰ ਦੇਰ ਰਾਤ ਤੱਕ ਰੋਕਿਆ ਰਿਹਾ। ਦੇਰ ਰਾਤ ਰੁਕਣ ਤੋਂ ਬਾਅਦ, ਯਾਨੀ ਕਿ ਜਦੋਂ ਰਾਤ ਦੇ ਅੱਠ ਤੋਂ ਦਸ ਵਜੇ ਉਨ ਉਸ ਸਮੇਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਹਰਪ੍ਰੀਤ ਹੈਪੀ ਨੂੰ ਜਿਹੜਾ ਹੈ ਉਹਨਾਂ ਨੇ ਰਿਹਾ ਕੀਤਾ ਉਸ ਜੇਲ੍ਹ ਦੇ ਵਿੱਚੋਂ। ਇਸ ਨੂੰ ਲੈ ਕੇ ਕਿਉਂਕਿ ਪੱਤਰਕਾਰ ਜੇ ਆ ਗਏ ਤੇ ਪੱਤਰਕਾਰਾਂ ਦੇ ਸਾਹਮਣੇ ਸ਼ਾਇਦ ਹੋ ਸਕਦਾ ਹੈ ਹਰਪ੍ਰੀਤ ਹੈਪੀ ਜਿਹੜੇ ਸੀ ਉਹ ਖੁਲਾਸੇ ਕਰਨ, ਇਲਜ਼ਾਮ ਲਗਾਉਣ। ਇਸ ਨੂੰ ਲੈ ਕੇ ਜਿਹੜੀ ਰਿਹਾਈ ਹੈ ਉਹ ਦੇਰ ਰਾਤ ਤੱਕ ਬਣੀ ਰਹੀ ਅਤੇ ਜਿਹੜੇ ਸਮਰਥਕ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਅਤੇ ਜਿਹੜੇ ਹਰਪ੍ਰੀਤ ਹੈਪੀ ਦੇ ਯਾਰ ਦੋਸਤ ਸੀ, ਉਹ ਜੇਲ੍ਹ ਦੇ ਬਾਹਰ ਲੰਮਾ ਸਮਾਂ ਉਡੀਕਦੇ ਰਹੇ। ਯਾਨੀ ਕਿ ਰਾਤ ਅੱਠ ਤੋਂ ਲੈ ਕੇ ਦਸ ਵਜੇ ਦੇ ਵਿਚਕਾਰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ, ਦੱਸੀ ਜਾ ਰਹੀ ਹੈ, ਅਤੇ ਪੱਤਰਕਾਰਾਂ ਨੂੰ ਭਿਣਕ ਵੀ ਨਹੀਂ ਲੱਗਣ ਦਿੱਤੀ ਗਈ ਅਤੇ ਪੱਤਰਕਾਰ ਜਿਹੜੇ ਕੁਝ ਇੰਟਰਵਿਊ ਲੈਣਾ ਚਾਹੁੰਦੇ ਸੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਰੋਕ ਵੀ ਦਿੱਤਾ ਗਿਆ। ਇਹ ਸੂਤਰਾਂ ਦੇ ਹਵਾਲੇ ਤੋਂ ਮਿਲੀ ਹੁਣ ਦੀ ਸਭ ਤੋਂ ਵੱਡੀ ਜਾਣਕਾਰੀ ਹੈ। ਲੇਕਿਨ ਅੱਜ ਇੱਕ ਦੋ ਦਿਨਾਂ ਦੇ ਵਿੱਚ ਹਰਪ੍ਰੀਤ ਹੈਪੀ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਨੇ, ਉਹ ਪੱਤਰਕਾਰਾਂ ਦੇ ਰੂਬਰੂ ਹੋਣਗੇ ਅਤੇ ਦੱਸਣਗੇ ਕਿ ਉਹਨਾਂ ਤੇ ਜਿਹੜੇ ਇਲਜ਼ਾਮ ਲਗਾਏ ਨੇ ਜਾਂ ਜਿਹੜਾ ਉਹਨਾਂ ਤੇ ਨਸ਼ਾ ਪਾਇਆ ਗਿਆ ਹੈ, ਉਹ ਸੱਚਮੁੱਚ ਉਹ ਨਸ਼ਾ ਕਰਦੇ ਨੇ ਜਾਂ ਨਹੀਂ ਕਰਦੇ, ਉਹ ਡਰੱਗ ਤਸਕਰੀ ਦੇ ਨਾਲ ਉਹਨਾਂ ਦਾ ਕੁਝ ਲੈਣਾ ਦੇਣਾ ਹੈ ਜਾਂ ਨਹੀਂ। ਧੰਨਵਾਦ।